ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਨੂੰ ਸਿਹਤਮੰਦ ਸੂਬਾ ਬਣਾਉਣ ਲਈ ਚਲਾਈ ਜਾ ਰਹੀ ਮੁਹਿੰਮ ਦੌਰਾਨ ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ HIV AIDS ਵਿਰੁੱਧ ਲੜਾਈ ਨੂੰ ਹੋਰ ਤੇਜ਼ ਕਰਦੇ ਹੋਏ ਪ੍ਰਭਾਵੀ ਇਲਾਜ ਨੂੰ ਯਕੀਨੀ ਬਣਾਉਣ ਲਈ ਹਰੇਕ ਸੰਕਰਮਿਤ ਵਿਅਕਤੀ ਨੂੰ ਐਂਟੀ ਰੈਟਰੋਵਾਇਰਲ ਥੈਰੇਪੀ ਤੇ ਪਾਉਣ ਲਈ ਲੋਕਾਂ ਤੱਕ ਪਹੁੰਚਣ ਲਈ ਟੈਸਟਿੰਗ ਅਤੇ ਜਾਗਰੂਕਤਾ ਲਈ ਵਿਆਪਕ ਮੁਹਿੰਮ ਆਰੰਭ ਕੀਤੀ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਪੰਜਾਬ 'ਚ ਰਾਸ਼ਟਰੀ ਔਸਤ ਨਾਲ ਕੇਸਾਂ ਦੀ ਵੱਧ ਗਿਣਤੀ ਇਸ ਲਈ ਹੈ ਕਿਉਂਕਿ ਰਾਜ ਵਿੱਚ ਟੈਸਟਾਂ ਦੀ ਦਰ ਵੱਧ ਹੈ। ਸਿਹਤ ਮੰਤਰੀ ਨੇ ਕਿਹਾ ਕਿ ਪਿਛਲੇ ਸਾਲ HIV, hepatitis B ਅਤੇ ਸੀ, ਜਿਨਸੀ ਸੰਚਾਰਿਤ ਬਿਮਾਰੀਆਂ ਅਤੇ ਤਪੇਦਿਕ ਦੇ ਫੈਲਣ ਨੂੰ ਰੋਕਣ ਲਈ ਰਾਜ ਦੁਆਰਾ ਜੇਲ੍ਹਾਂ ਆਦਿ ਵਿੱਚ ਇੱਕ ਵਿਲੱਖਣ ਪਹਿਲਕਦਮੀ ਕੀਤੀ ਗਈ ਸੀ, ਜੋ ਪੀੜਤ ਵਿਅਕਤੀਆਂ ਨੂੰ ਇਲਾਜ ਕਰਵਾਉਣ ਵਿੱਚ ਮਦਦਗਾਰ ਸਾਬਤ ਹੋਈ ਹੈ। ਮੰਤਰੀ ਨੇ ਕਿਹਾ ਕਿ ਪੰਜਾਬ ਦੀਆਂ ਜੇਲ੍ਹਾਂ ਵਿੱਚ ਚਲਾਈ ਗਈ ਵਿਸ਼ੇਸ਼ ਮੁਹਿੰਮ ਦੌਰਾਨ ਜੇਲ੍ਹਾਂ 'ਚ ਬੰਦ ਹਵਾਲਾਤੀਆਂ ਅਤੇ ਕੈਦੀਆਂ ਦੇ 100% ਟੈਸਟ ਕੀਤੇ ਗਏ ਸਨ।
ਇਹ ਜਿਹੜਾ ਸਾਡੇ ਪੰਜਾਬ ਸਟੇਟ ਏਡਸ ਕੰਟਰੋਲ ਸੁਸਾਇਟੀ ਹੈ, ਉਹਨਾਂ ਵੱਲੋਂ ਔਰ ਜਿਹੜਾ ਨੈਸ਼ਨਲ ਏਡਜ਼ ਕੰਟਰੋਲ ਆਰਗੇਨਾਈਜੇਸ਼ਨ ਹੈ ਨਾਕੋ ਵੱਲੋਂ, ਇੱਕ ਤਾਂ ਇਹ ਜਿਹੜੀ ਵੈਨ ਹੈਗੀ ਆ, ਇਹਨੂੰ ICTC van, Integrated Counselling cum Testing Centre ਜਿਹਨੂੰ ਅਸੀਂ ਕਹਿੰਦੇ ਆ, ਕਿ ਇਹ ਜਾਣਗੇ, ਟੈਸਟ ਵੀ ਕਰਨਗੇ, ਲੋਕਾਂ ਨੂੰ ਸਮਝਾਉਣਗੇ ਵੀ, ਅਵੇਅਰਨੈਸ ਵੀ ਫੈਲਾਉਣਗੇ ਔਰ ਕਾਉਂਸਲਿੰਗ ਕਰਕੇ, ਉਹਨਾਂ ਦੇ ਟੈਸਟ ਕਰਕੇ ਉਹਨਾਂ ਨੂੰ ਉਹਦੇ ਵਾਸਤੇ ਹੋਰ ਸਾਡੇ ਕੋਲ ਕਿਹੜੀਆਂ ਸਹੂਲਤਾਂ ਹੈਗੀਆਂ, ਐਂਟੀ ਰਿਟਰੋਵਾਇਰਲ ਥੈਰੇਪੀ ਕਿੱਥੋਂ ਮਿਲਦੀ ਆ, ਹੋਰ ਸਾਡੇ ਹਰ ਜ਼ਿਲ੍ਹੇ ਦੇ ਵਿੱਚ ਸਾਡੇ ਜਿਹੜੇ ਹੈਗੇ ਆ ਉਹ ICTC centre ਬਣੇ ਹੋਏ ਆ। ਉਹ ਆਲਰੇਡੀ ਬਹੁਤ ਅੱਛਾ ਕੰਮ ਕਰਦੇ ਆ। ਔਰ ਅਸੀਂ ਪਿੱਛੇ ਜਿਹੇ ਰੀਸੈਂਟਲੀ ਅਸੀਂ ਇੱਕ ਯੂਨੀਕ ਉਪਰਾਲਾ ਕੀਤਾ ਪੰਜਾਬ ਦੇ ਵਿੱਚ। ਅਸੀਂ ਜਿੰਨੀਆਂ ਜੇਲ੍ਹਾਂ ਸੀਗੀਆਂ, ਉਹਦੇ ਵਿੱਚ ਜਿੰਨੇ ਮਤਲਬ ਜਾਂ ਹੋਰ ਜਿੰਨੇ ਵੀ ਸਾਡੀਆਂ ਕਲੋਜ਼ ਸੈਟਿੰਗ ਕਹਿੰਦੇ ਆ ਉਹਨੂੰ, ਚਾਹੇ ਮਤਲਬ ਜੇਲ੍ਹਾਂ ਹੋ ਜਾਣ, ਕੋਈ ਹੋਰ ਜਿੱਥੇ ਮਤਲਬ ਬਾਲ ਘਰ ਜਾਂ ਹੋਰ ਜਿੱਥੇ ਵੀ ਲੋਕ ਰਹਿੰਦੇ ਆ, ਪਰਮਾਨੈਂਟਲੀ ਰਹਿੰਦੇ ਆ, ਉਹਦੇ ਵਿੱਚ ਉਹਨਾਂ ਸਾਰਿਆਂ ਦੇ ਵਿੱਚ ਅਸੀਂ 100% ਟੈਸਟਿੰਗ ਕਰਕੇ ਉਹਦੇ ਵਿੱਚ HIV, hepatitis B and C and tuberculosis, sexually transmitted disease, 100% test ਕਰਕੇ ਸਾਰੇ ਜਿੰਨੇ ਵੀ ਪੋਜ਼ਿਟਿਵ ਆਏ, ਉਹਨਾਂ ਨੂੰ ਸਾਰਿਆਂ ਨੂੰ ਟ੍ਰੀਟਮੈਂਟ ਤੇ ਪਾਤਾ। ਇਸ ਕਰਕੇ ਵੀ ਸਾਡਾ ਜਿਹੜਾ ਇੰਸੀਡੈਂਸ ਹੈ ਥੋੜੀ ਜ਼ਿਆਦਾ ਆ ਰਹੀ ਹੈ ਪੰਜਾਬ ਦੇ ਵਿੱਚ, ਕਿਉਂਕਿ ਅਸੀਂ ਟੈਸਟਿੰਗ ਬਹੁਤ ਜ਼ਿਆਦਾ ਕੀਤੀ ਹੈ। ਤੇ ਹੁਣ ਵੀ ਸਾਡੀ ਇਹੀ ਕੋਸ਼ਿਸ਼ ਹੈ। ਇਹਦਾ ਤਰੀਕਾ ਇਹ ਹੈ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਹੋਵੇ, ਉਹਦੇ ਵਾਸਤੇ ਇੰਟੈਂਸੀਫਾਈਡ ਕੈਂਪੇਨ ਹੈ। ਉਹਦੇ ਵਾਸਤੇ ਜਿਹੜਾ ਰੈੱਡ ਰਨ ਮੈਰਾਥਨ ਹੈ, ਮੈਰਾਥਨ ਬੱਚਿਆਂ ਨੂੰ, ਕਿਉਂਕਿ ਜ਼ਿਆਦਾ ਤਾਂ ਯੂਥ ਦੀ ਪ੍ਰੋਬਲਮ ਹੈ, ਉਹਨਾਂ ਦੇ ਵਿੱਚ ਅਵੇਅਰਨੈਸ ਵਧਾਉਣ ਵਾਸਤੇ ਇਹ ਜਿਹੜੀ ਸਾਡੀ ਕੈਂਪੇਨ ਹੈ, ਇਹ ਹਰ ਪਿੰਡ ਤੱਕ, ਹਰ ਮੁਹੱਲੇ ਤੱਕ ਪਹੁੰਚੇਗੀ। ਉੱਥੇ ਨੁੱਕੜ ਨਾਟਕਾਂ ਦੇ ਨਾਲ, ਪੋਸਟਰਸ ਜਿਹੜੇ ਹੈਗੇ ਆ, ਉਹ ਉਹਨਾਂ ਦੇ ਨਾਲ ਜਿਹੜਾ ਸਾਡਾ IEC material ਕਹਿੰਦੇ ਆ, ਉਹਦੇ ਨਾਲ ਜਿਹੜਾ ਐਜੂਕੇਸ਼ਨ ਮਟੀਰੀਅਲ ਹੈ, ਉਹ ਲੋਕਾਂ ਨੂੰ ਅਵੇਅਰ ਕਰਾਉਣਾ ਤੇ ਉਹਨਾਂ ਨੂੰ ਟੈਸਟਿੰਗ ਲਈ ਪ੍ਰੇਰਨਾ ਤੇ ਉਹਨਾਂ ਨੂੰ ਜਿਹੜਾ ਹੈਗਾ ਟ੍ਰੀਟਮੈਂਟ ਤੇ ਪਾਉਣਾ। ਸੋ ਇਹ ਇੱਕ ਜਿਹੜੀ ਕੰਪੇਨ ਹੈ, ਇਹ 60 ਦਿਨ, 2 ਮਹੀਨੇ ਲਗਾਤਾਰ ਚੱਲੇਗੀ 10 ਅਕਤੂਬਰ ਤੱਕ।
ਤੁਸੀਂ ਦੱਸ ਰਹੇ ਸੀ ਵੀ ਪੰਜਾਬ ਨੰਬਰ 1 ਹੈ ਇਹਦੇ ਵਿੱਚ ਤੇ ਉਹ ਤੁਸੀਂ ਸਟੱਡੀ ਵੀ ਕਰਦੇ ਰਹੇ।
ਇਹਦੇ ਚ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਦੱਸਿਆ, ਮੈਂ ਥੋੜਾ ਐਕਸਪਲੇਨ ਵੀ ਕੀਤਾ ਕਿ ਜਿਹੜਾ ਅਸੀਂ ਨਾ ਟੈਸਟਿੰਗ ਬਹੁਤ ਜ਼ਿਆਦਾ ਕੀਤੀ ਹੈ, ਅਸੀਂ ਟੈਸਟਿੰਗ ਵਧਾਤੀ ਹੈ। ਬਾਕੀ ਸੂਬਿਆਂ ਦੇ ਵਿੱਚ ਜੇ ਤੁਸੀਂ ਉਹਨਾਂ ਦਾ ਕੰਪੈਰੀਟਿਵ ਡਾਟਾ ਲਓਗੇ ਨਾ, ਉਹਨਾਂ ਨੇ ਟੈਸਟ ਕਿੰਨੇ ਕੀਤੇ, ਕਿੰਨੇ ਪੋਜ਼ਿਟਿਵ ਆਏ ਆ, ਫਿਰ ਸ਼ਾਇਦ ਉਨੀ ਜ਼ਿਆਦਾ ਨਹੀਂ ਹੈ, ਫਿਰ ਸਾਡਾ ਬਰਾਬਰ ਹੀ ਹੈ ਬਹੁਤ ਸਾਰੇ ਸੂਬਿਆਂ ਦੇ, ਬਟ ਉਹ ਟੈਸਟਿੰਗ ਬਹੁਤ ਘੱਟ ਕਰਦੇ ਆ। ਔਰ ਤੁਸੀਂ ਟੈਸਟਿੰਗ ਕਿਹਦੀ ਕਰਦੇ ਹੋ ਤੁਸੀਂ, ਮਤਲਬ ਜੇ ਕਲੋਜ਼ ਸੈਟਿੰਗ 'ਚ ਕਰੋਗੇ, ਉੱਥੇ ਇੰਸੀਡੈਂਸ ਬਹੁਤ ਜ਼ਿਆਦਾ ਹੋਏਗੀ, ਉਹਦੇ ਨਾਲ ਤੁਹਾਡੀ ਐਵਰੇਜ ਵੱਧ ਜਾਏਗੀ। ਜੇ ਤੁਸੀਂ ਜਦੋਂ ਬਲੱਡ ਕੈਂਪ ਦੇ ਵਿੱਚ ਬਲੱਡ ਡੋਨਰਸ ਦੇ ਵਿੱਚ ਉਹ ਹੈਲਦੀ ਹੁੰਦੇ ਆ, ਉਹਨਾਂ ਦੇ ਵਿੱਚ ਇੰਸੀਡੈਂਸ ਘੱਟ ਹੁੰਦੀ ਹੈ, ਬਹੁਤ ਸਾਰੀ ਘੱਟ ਹੁੰਦੀ ਹੈ। ਸੋ ਤੁਸੀਂ ਕਿਹੜੇ ਸੈਕਸ਼ਨ ਦੀ ਟੈਸਟਿੰਗ ਕਰ ਰਹੇ ਹੋ? ਜਿਹੜੇ ਵਲਨਰੇਬਲ ਸੈਕਸ਼ਨ ਹੈ, ਜੇ ਡਰੱਗ ਐਡਿਕਟ ਵਿੱਚ ਕਰੋਗੇ, ਉਹਨਾਂ ਦੀ ਬਹੁਤ ਜ਼ਿਆਦਾ ਹੋਏਗੀ ਇੰਸੀਡੈਂਸ, ਉਹਨਾਂ ਦੀ ਇਸ ਤੋਂ ਵੀ ਜ਼ਿਆਦਾ ਹੋਏਗੀ।
ਅੱਛਾ, 15 ਅਗਸਤ ਆ ਰਹੀ ਹੈ ਜੀ, ਆਮ ਆਦਮੀ ਕਲੀਨਿਕਸ ਨੂੰ ਲੈ ਕੇ ਕੋਈ ਹੋਰ ਇਹਨੂੰ ਐਕਸਪੈਂਡ ਕਰਨਾ ਜਾਂ ਸਿਹਤ ਦੇ ਕੋਈ
ਹਾਂ, ਅਸੀਂ ਸਾਡੇ ਹੈਗੇ ਆ ਜੀ ਹੋਰ ਤਕਰੀਬਨ ਜਿਹੜੇ 30 ਕੁ ਤਾਂ ਸਾਡੇ ਹੋਰ ਬਣ ਗਏ ਹੋਏ ਆ। ਉਹ ਫਾਰਮਲੀ ਲਾਂਚ ਕਰਨੇ ਕਿ ਨਹੀਂ ਕਰਨੇ, ਉਹ ਮੁੱਖ ਮੰਤਰੀ ਸਾਹਿਬ ਦਾ ਪ੍ਰੈਰੋਗੇਟਿਵ ਹੈ, ਲੇਕਿਨ ਅਸੀਂ ਸ਼ੁਰੂ ਜ਼ਰੂਰ ਕਰ ਰਹੇ ਹਾਂ। ਸਾਡੀ ਲਗਾਤਾਰ ਕੰਪੇਨ ਚੱਲਦੀ ਪਈ ਹੈ। 30 ਤੇ ਬਣ ਗਏ ਤੇ ਹੋਰ ਇੰਨੇ ਕੁ ਸਾਡੇ ਬਣਦੇ ਪਏ ਆ। ਇਹ ਲਗਾਤਾਰ ਸਾਡੀ ਜਿਹੜੀ ਪ੍ਰੋਸੈਸ ਹੈ, ਉਹ ਚੱਲਦੀ ਪਈ ਹੈ ਤੇ ਅਸੀਂ ਹੁਣ ਸੈਂਟਰ ਦੇ ਵਿੱਚ ਵੀ ਗਵਰਨਮੈਂਟ ਚੇਂਜ ਹੋਈ, ਅਸੀਂ ਉਹਨਾਂ ਨੂੰ ਵੀ ਦੁਬਾਰਾ ਲਿਖ ਰਹੇ ਹਾਂ ਕਿ ਸਾਨੂੰ ਜਿਹੜਾ ਹੈਗਾ ਸਾਡੇ ਫੰਡਸ ਰਿਲੀਜ਼ ਕਰੋ, ਕਿਉਂਕਿ ਆਪਾਂ ਕਿਸੇ ਵੀ ਸਬਜੈਕਟ ਤੇ ਰਾਜਨੀਤੀ ਕਰ ਲਈਏ, ਸਿਹਤ ਤੇ ਨਹੀਂ ਹੋਣੀ ਚਾਹੀਦੀ। ਇਹ ਸਾਡੇ ਮੁੱਖ ਮੰਤਰੀ ਸਾਹਿਬ ਦਾ ਮੰਨਣਾ ਔਰ ਮੇਰੇ ਵੀ, ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਸਿਹਤ ਦੇ ਮਾਮਲੇ 'ਚ ਰਾਜਨੀਤੀ ਨਹੀਂ ਹੋਣੀ ਚਾਹੀਦੀ। ਤੋ ਜਿਸ ਤਰ੍ਹਾਂ ਅਸੀਂ ਇਹ HIV AIDS ਦੇ ਉੱਤੇ ਜਿਵੇਂ ਉਹਨਾਂ ਨੇ ਨੈਕੋ ਦੇ ਨਾਲ ਅਸੀਂ ਕਰ ਰਹੇ ਹਾਂ ਕੋਲੈਬੋਰੇਸ਼ਨ, ਤੋ ਕੋਲੈਬੋਰੇਸ਼ਨ ਕਰੀਏ, ਲੋਕਾਂ ਦੀ ਚੰਗੀ ਸਿਹਤ ਵਾਸਤੇ ਇੱਕ ਦੂਜੇ ਨੂੰ ਸਪੋਰਟ ਕਰੀਏ, ਕਿਉਂਕਿ ਇਹ ਜਿਹੜਾ ਹੈਗਾ ਬੇਸਿਕਲੀ ਹੈਲਥ ਜਿਹੜਾ ਹੈਗਾ ਸਟੇਟ ਸਬਜੈਕਟ ਹੈ ਤੇ ਉਹਦੇ ਚ ਸਟੇਟਸ ਦੀ ਵੀ ਜਿਹੜੀ ਸੇ ਹੋਣੀ ਚਾਹੀਦੀ।
ਅੱਛਾ ਜੀ, ਕੋਲਕਾਤਾ ਜਿਹੜਾ ਲੇਡੀ ਡਾਕਟਰ ਨਾਲ ਜਿਹੜਾ ਉਹ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਘਿਨਾਉਣੀ ਹਰਕਤ ਹੈ ਜੀ, ਅਨਪਾਰਡਨੇਬਲ ਹੈ ਔਰ ਮਤਲਬ ਇਸ ਤੋਂ ਘਟੀਆ ਸਮਾਜ ਦੇ ਵਿੱਚ ਜਿਹੜਾ ਕੋਈ ਕੰਮ ਨਹੀਂ ਹੋ ਸਕਦਾ। ਮੇਰੀ ਜਿਹੜੀ ਸੰਵੇਦਨਾ, ਮੇਰੀ ਜਿਹੜੀ ਸਿੰਪਥੀ ਹੈ ਉਸ ਪਰਿਵਾਰ ਦੇ ਨਾਲ ਹੈ, ਉਸ ਬੱਚੀ ਜਿਹੜੀ ਹੈਗੀ ਆ, ਮਤਲਬ ਆਪਣੇ ਆਪਾਂ ਨਿਰਭਇਆ ਫੰਡ ਵੀ ਬਣਾਇਆ ਜੀ ਆਪਾਂ ਉਹਦੇ। ਇਹਦੇ ਚ ਮਤਲਬ ਗਵਰਨਮੈਂਟ ਦੇ ਲੈਵਲ ਤੇ ਤਾਂ ਜਿਹੜੀ ਹੈਗਾ ਹੈ ਹੀ ਹੈ, ਲੇਕਿਨ ਸੁਸਾਇਟੀ ਦੇ ਵਿੱਚ ਵੀ ਕਿਤੇ ਇਹ ਮਤਲਬ ਇੱਕ ਸਿਕਨਿੰਗ ਦਾ ਜਿਹੜਾ ਹੈਗਾ, ਇਹ ਮਤਲਬ ਤੁਸੀਂ ਇਹੋ ਜਿਹੀ ਹਰਕਤ ਕਰ ਸਕਦੇ ਹੋ, ਵਹਿਸ਼ੀ ਦਰਿੰਦੇ ਵਾਲੀ ਨਾ ਜੀ। ਇਹਨਾਂ ਨੂੰ, ਇਹੋ ਜਿਹੇ ਬੰਦਿਆਂ ਨੂੰ ਫਾਂਸੀ ਤੋਂ ਘੱਟ ਕੋਈ ਸਜ਼ਾ ਨਹੀਂ ਹੋਣੀ ਚਾਹੀਦੀ ਔਰ ਐਗਜ਼ਾਮਪਲ ਵੀ ਹੋਣੀ ਚਾਹੀਦੀ ਔਰ ਜਲਦੀ ਹੋਣੀ ਚਾਹੀਦੀ ਹੈ। ਇਹਦੇ ਵਿੱਚ ਜਿਹੜੀ ਸਰਟਨਟੀ ਆਫ ਪਨਿਸ਼ਮੈਂਟ ਹੈ ਵੀ ਜਿਹੜਾ ਬੰਦਾ ਇਹੋ ਜਿਹਾ ਕੰਮ ਕਰੇਗਾ, ਉਹ ਫਿਰ ਬਚੇਗਾ ਨਹੀਂ, ਉਹ ਜੀਏਗਾ ਨਹੀਂ। ਮਤਲਬ ਜੇ ਇਸ ਤਰ੍ਹਾਂ ਦਾ ਮੈਸੇਜ ਆਏਗਾ ਤਾਂ ਇਹਨਾਂ ਨੂੰ ਠੱਲ ਪਏਗੀ। ਔਰ ਅਸੀਂ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਅਸੀਂ ਜਿਹੜਾ ਹੈਗਾ ਉਹ ਅਟੈਕ ਔਨ ਮੈਡੀਕਲ ਪ੍ਰੋਫੈਸ਼ਨਲ ਜਿਹੜਾ ਹੈਗਾ, ਉਹਦੇ 'ਚ ਅਸੀਂ ਬਹੁਤ ਸਟ੍ਰਿਕਟਲੀ ਅਸੀਂ ਉਹ ਧਾਰਾ ਵੀ ਲਾਗੂ ਕਰਦੇ ਹਾਂ ਔਰ ਉਹਦੀ ਜ਼ਮਾਨਤ ਵੀ ਨਹੀਂ ਹੋਣ ਦਿੰਦੇ। ਤੇ ਉਹਦੇ ਨਾਲ ਪੰਜਾਬ ਦੇ ਵਿੱਚ ਥੋੜੀ ਠੱਲ ਪਈ ਹੈ।
ਲੇਕਿਨ ਮੈਂ ਜ਼ਰੂਰ ਬੇਨਤੀ ਕਰੂੰਗਾ ਸਾਰੇ ਸਮਾਜ ਨੂੰ ਕਿ ਤੁਸੀਂ ਇਹੋ ਜਿਹੇ ਮਤਲਬ ਇਹੋ ਜਿਹੇ ਜਿਹੜੇ ਵਹਿਸ਼ੀ ਦਰਿੰਦੇ ਸਮਾਜ ਵਿੱਚ ਹੈਗੇ ਆ, ਉਹਨਾਂ ਨੂੰ ਜਿਹੜੇ ਆਸੇ-ਪਾਸੇ ਲੋਕ ਹੁੰਦੇ ਆ, ਉਹ ਕਈ ਵਾਰੀ ਨਿਊਜ਼ ਸਪੈਕਟੇਟਰ ਹੁੰਦੇ ਆ। ਜੇ ਮੈਂ ਦੇਖਿਆ ਵੀ ਹੋਰ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਕਿਹੜੇ ਵੀਡੀਓ ਬਣਾ ਰਹੇ ਹੁੰਦੇ ਆ, ਤੇ ਜ਼ਰੂਰ ਉਹਨਾਂ ਨੂੰ ਮਤਲਬ ਇਹਦੇ ਵਿੱਚ ਮਤਲਬ ਇੰਟਰਵੀਨ ਕਰਨਾ ਚਾਹੀਦਾ। ਸਮਾਜ ਨੂੰ ਵੀ ਸੋਚਣ ਦੀ ਲੋੜ ਹੈ, ਸਰਕਾਰਾਂ ਨੂੰ ਵੀ ਸੋਚਣ ਦੀ ਲੋੜ ਹੈ ਔਰ ਖਾਸ ਕਰਕੇ ਜਿਹੜਾ ਯੂਥ ਹੈ, ਉਹਨਾਂ ਨੂੰ ਜ਼ਰੂਰ ਸੋਚਣ ਦੀ ਲੋੜ ਹੈ ਤੇ ਜੇ ਤੁਸੀਂ ਇਹੋ ਜਿਹਾ ਕੰਮ ਕਰੋਗੇ ਤਾਂ ਤੁਹਾਨੂੰ ਮਾਫੀ ਨਹੀਂ ਮਿਲੇਗੀ ਔਰ ਸਜ਼ਾ ਵੀ ਇੰਨੀ ਮਿਲੇਗੀ ਕਿ ਸਾਰੀ ਦੁਨੀਆ ਤੁਹਾਡੇ ਯਾਦ ਰੱਖੇਗੀ।